ਜੀ ਜੀ ਰੋ ਭਾਜੀ ਕੀ ਨਾਮ ਹੈ ਜੀ சுரேਸ਼ ਨਾਰਿੰਗ ਅੱਛਾ ਜੀ ਇਹ ਸਰ ਇੱਕ ਕੋਈ ਅੱਜ ਤੁਹਾਡੇ ਫਾਦਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਆ ਉਹਨਾਂ ਨੇ ਕੋਈ આરોਪ ਲਗਾਏ ਨੇ ਕਿ ਮੇਰੇ ਨਾਲ ਕੋਈ ਧੋਖਾਧੜੀ ਵਗੈਰਾ ਕੀਤੀ ਮੇਰੇ ਹੀ ਬੇਟੇ ਨੇ ਕੀ ਮਾਮਲਾ ਕਿਹਾ ਮਾਮਲਾ ਇਹ ਹੈ ਕਿ ਮੈਂ ਉਹ ਇੱਕੋ ਬੇਟਾ ਜੀ تین ਮੇਰੀ ਸਿਸਟਰ ਨੇ ਜੀ ਮਦੂ ਵਿਵੇਜਾ ਜੀ ਆ ਮੀਨੂ ਜੀ ਬੱਤਰਾ ਜੀ ਐਂਡ 3 ਵੀ ਭਗਤ تین ਮੇਰੇ ਸਿਸਟਰ ਨੇ ਦੋ ਪਨਵਈਏ ਨੇ ਇਹ ਸਾਰਿਆਂ ਨੇ ਰਲ ਕੇ ਇਹ ਗੇਮ ਰਚੀ ਗਈ ਹੈ ਸਾਰੀ ਉਹਨਾਂ ਨੂੰ ਲਾਲਚ ਚ ਆ ਗਈ ਕਿ ਪਾਵਰ ਜਿਹੜੇ ਪਾਵਰ ਟਾਨੀ ਕਰਾ ਕੇ ਗਿਆ ਸਾਨੂੰ ਮਿਲਿਆ ਕੁਛ ਨਹੀਂ ਨਾ ਮਿਲਣਾ ਸਾਨੂੰ ਉਹਨਾਂ ਨੇ ਇਸ ਬੇਸ ਤੇ ਇਹ ਸਾਰਾ ਛੜੇੰਤਰ ਰਚਿਆ ਨਹੀਂ ਸਿਰਫ ਪਾਵਰ ਆਫ ਟਾਨੀ ਉਹਨਾਂ ਨੇ ਤੁਹਾਡੇ ਨਾਮ ਕੀਤੀ ਹੈ ਤੇ ਇਹ ਗੇਮ ਤੁਸੀਂ ਕਿਸ ਤਰੀਕੇ ਨਾਲ ਗੇਰੋ ਬਚੀ ਗਈ ਹੈ ਗੇਮ ਰਚੀ ਗਈ ਹੈ ਜਦ ਪਾਵਰ ਟਾਨੀ ਸਾਡੀ ਹੋ ਗਈ ਜਦੋਂ ਪਾਵਰ ਟਾਨੀ ਸਾਡੀ ਹੋ ਗਈ ਅਸੀਂ ਪਾਪਾ ਨੂੰ ਕਿਹਾ ਪਾਪਾ ਇਹ ਗੱਡੀ ਜਿਹੜੇ ਕੱਲ ਨੂੰ ਵੇਚਣਾ ਹੈ ਮਦਦ ਵੀ ਠੀਕ ਨਹੀਂ ਅਸੀਂ ਮਦਦ ਨੂੰ ਹਾਜੀ ਪ੍ਰੋਬਲਮ ਹੋਈ ਕਹਿੰਦੇ ਕੋਈ ਨੂੰ ਪਾਵਰ ਟਾਈਨਿੰਗ ਨੂੰ ਮੇਰੇ ਕੋਲ ਦੇਂਦੇ ਅਸੀਂ ਕਿ ਕਹਿੰਦੇ ਰਿਸਟੇ ਕਰਾ ਲੈ ਕੋਈ ਗੱਲ ਨਹੀਂ ਆਪਣਾ ਘਰ ਹੈ 56 ਸਾਲ ਤੋਂ 68 ਸਾਲ ਤੋਂ ਮੈਂ ਕੱਠਾ ਹੀ ਰਹਿੰਦਾ ਆ ਰਿਆਂ ਕੋਈ ਮੈਂ ਲੱਗ ਥੋੜਾ ਹੀ ਮਾਪੇ ਤੋਂ ਅੱਜ ਵੀ ਮੇਰੇ ਖੂਨ ਨੇ ਅੱਜ ਵੀ ਮੈਂ ਖੜਾ ਕੋਈ ਦੁੱਖ ਤਕਲੀਫ ਹੈ ਮੈਂ ਹੀ ਖੜਾ ਕੌਣ ਖੜਾ ਹੈ ਜੋ ਬੇਟਾ ਕੰਮ ਆ ਸਕਦਾ ਬਨਵਈਏ ਕੰਮ ਨਹੀਂ ਆ ਸਕਦੇ ਜਿੰਨਾ ਮਰਜੀ ਕੋ ਕਹਿ ਲਵੇ ਜਿੰਨਾ ਮਰਜੀ ਕਹਿ ਲਵੇ ਨਾ ਕਹਿ ਲਵੇ ਰਿਸ਼ਭ ਲਰੰਗੇ ਨਾ ਗੋ ਮਕਾਂਦ ਸਿਖਰਾਇਆ ਉਹ ਪਾਵਰ ਟਾਈਨਿੰਗ ਉਹ ਇਹੋ ਨਹੀਂ ਤੁਹਾਡੇ ਨਾਲ ਕਰਾਤਾ ਹਾਂ ਉਹਨੇ ਇਹ ਵੀ ਕਿਹਾ ਫਿਰ ਤੁਸੀਂ ਉਹ ਵੇਚਦਾ ਕੁਝ ਹਰੂ ਦੇਖੋ ਮੈਂ ਨਾ ਮੇਰੇ ਕੋਲ ਹੀ ਪਸਾਰੀਆਂ ਹੈਗੀਆਂ ਮੇਰੇ ਕੋਲ ਸਭ ਕਲਿੱਪ ਹੈਗਾ ਮੈਂ ਜਦੋਂ ਮਾਨਯੋਗ ਅਦਾਲਤ ਤੇ ਮੇਰਾ ਕੇਸ ਚੱਲਦਾ ਹੈ ਤੇ ਉੱਥੇ ਜੋ ਚੀ ਮੰਗਣਗੇ ਜੋ ਪ੍ਰੂਫ ਮੰਗਣਗੇ ਮੈਂ ਦਿਆਂਗਾ ਤੇ ਮੇਰੇ ਕੇਸ ਦੀ ਕਿਹੜਾ ਚੱਲੇ ਕਿੰਨਾ ਲੱਗਦਾ ਇਹੀ ਪ੍ਰਾਪਤੀਆਂ ਤੇ ਕੇਸ ਉਹਨਾਂ ਨੇ ਇਸ ਕੇਸ ਕੀਤਾ ਉਹਨਾਂ ਨੇ ਕੀਤਾ ਉਹਨਾਂ ਨੇ ਕੇਸ ਕਰਕੇ ਫਿਰ ਐ ਪ੍ਰੈਸ ਕਾਨਫਰੰਸ ਬੁਲਾਈਆ ਤੇ ਮੇਰੇ ਮੈਨੂੰ ਹਟ ਕਰ ਰਹੇ ਨੇ ਸਾਰੇ ਜਾਣੇ ਮੈਂ ਇਕੱਲਾ ਹੈਗਾ ਉਹ ਵਟ ਗਿਆ ਨਹੀਂ ਹੈਗੇ ਨੇ ਉਹ ਮੈਨੂੰ ਹਟ ਕਰ ਰਹੇ ਨੇ ਪਰ ਮੈਂ ਹਟ ਨਹੀਂ ਹੋਣਾ ਮਤੂੰ ਮਾਤਾ ਜੀ ਵੀ ਇਹ ਗੱਲ ਜੇ ਉਹ ਸਾਨੂੰ ਰੱਖਦਾ ਹੀ ਨਹੀਂ ਹੈ ਸਾਡੇ ਨਾਲ ਜਿਹੜਾ ਕਿੱਥੇ ਹੁਣ ਉਹ ਰਹਿ ਰਹੇ ਨੇ ਸੁੰਦਰ ਨਗਰ ਹਾਂ ਹਾਂ ਲੰਦੇ ਨੇ ਉਹ ਉੱਪਰ ਕਿਰਾਏਦਾਰ ਰਹਿੰਦੇ ਨੇ ਉਹਨਾਂ ਨੂੰ ਵੀ ਧਮਕੀਆਂ ਦਿੰਦੇ ਰਹਿੰਦੇ ਨੇ ਮਤਲਬ ਬਹੁਤ ਹੁਣ ਸੁਣੋ ਇੱਕ ਛੋਟੀ ਅਰਜ਼ ਹੈ ਦੇਖੋ ਮੇਰੇ ਮਾਪੇ ਆ ਮੈਂ ਉਹਨਾਂ ਤੇ ਕੋਈ ਐਸੀ ਬਲੇਮ ਨਹੀਂ ਲਗਾਣਾ ਚਾਹੇ ਦੇਖੋ ਮੇਰੇ ਮਾਪੇ ਅੱਜ ਮੈਂ ਵੀ ਉਹਨਾਂ ਦਾ ਕੱਲ ਵੀ ਉਹਨਾਂ ਦੇ ਨੇ ਅੱਜ ਮੇਰੇ ਮੈਂ ਵੀ ਖੂਨ ਉਹਨਾਂ ਦਾ ਉਹ ਮੇਰੇ ਖੂਨ ਨਹੀਂ ਦੇਖੋ ਆਪੋ ਕੰਮ ਨਹੀਂ ਕਰਨਾ ਕੋਈ ਉਹਨਾਂ ਦੇ ਕੋਈ ਬਲੇਮ ਲਗਾਵਾ ਜੇ ਮੈਂ ਬਲੇਮ ਲਗਾਵਾ ਮੇਰੇ ਲਈ ਅਛੋਪਾ ਨਹੀਂ ਦੇਵੇਗਾ ਜੀ ਇਸ ਕੰਮ ਤੇ ਉਹ ਜੋ ਮੈਨੂੰ ਮਰਜ਼ੀ ਕਰਨ ਮੈਂ ਪੁੱਤਰ ਮੈਨੂੰ ਮਾੜਾ ਕਹਿਣ ਮੈਨੂੰ ਚੰਗਾ ਕਹਿਣ ਉਹਨਾਂ ਦੇ ਪੁੱਤਰ ਐ ਮੈਂ ਪੁੱਤਰੀ ਰਹਿਣਾ ਉਹ ਕੋਈ ਹੋਰ ਨਹੀਂ ਹੋ ਸਕਦਾ ਅੱਜ ਉਹ ਦੁੱਖ ਤੇ ਇਕੱਲੇ ਹੁੰਦੀ ਐ ਕੋਈ ਤੇ ਕੌਣ ਖੜਾ ਬੇਟਾ ਹੀ ਖੜਾ ਐ ਜੀ ਫਿਰ ਜੋ ਉਹਨਾਂ ਨੇ ਬਲੇਮ ਲਗਾਇਆ ਨੇ ਤੁਸੀਂ ਕਹਿੰਦੇ ਤੁਸੀਂ ਬਿਲਕੁਲ ਹੰਦਸ ਮੈਂ ਪ੍ਰੂਫ ਦਿਖਾ ਦਾਂਗਾ ਸਾਰਾ ਕੋਈ ਬਿਲਕੁਲ ਝੂਠ ਐ ਉਹਨਾਂ ਨੇ ਕੀ ਬਲੇਮ ਵੀ ਲਗਾਇਆ ਕਿ ਕੋਈ ਦੇਖ ਪੂਰਾ ਅਦਾ ਕੋਈ ਡਾਕਟਰ ਦਾ ਤੁਸੀਂ ਬਹਾਨਾ ਲਿਆ ਕਿ ਡਾਕਟਰ ਦਾ ਬਹਾਨਾ ਲਿਆ ਜੇ ਕਿਉਂਕਿ ਮੈਂ ਡਾਕਟਰ ਤੋਂ ਕੋਈ ਪੇਮੈਂਟ ਲੈਣੀ ਨਹੀਂ ਐ ਇਸ ਕਰਕੇ ਤੁਸੀਂ ਪਾਵਰ ਅਟਾਰਨੀ ਲਈ ਉਹਨਾਂ ਦਾ ਜੋ ਗੱਲ ਹੈ ਠੀਕ ਹੈ ਪੂਰੀ ਕਰੋ ਗੱਲ ਕਰ ਲਿਓ ਹਾਂਜੀ ਜੀ ਜੀ ਜਿਹੜਾ ਉਹਨਾਂ ਨੇ ਪਾਵਰ ਟਾਨੀ ਜਿਸਨ ਕਰਾਈ ਹੈ ਮੇ ਕੋ ریکارڈਿੰਗ ਪਈ ਹੈ ਮੈਂ ਕਿਹਾ ਪਾਪਾ ਤੁਸੀਂ ਰਿਕਾਰਡਿੰਗ ਜਿਹੜੀ ਤੁਸੀਂ ਪਾਵਰ ਟਾਨੀ ਕਰਾਣ ਜਾਣੀ ਹੈਗੀ ਹੈ ਤੁਸੀਂ ਤੇ ਮੰਮੀ ਤਿਆਰ ਹੋ ਜਾਓ ਤੇ ਪਾਵਰ ਟਾਨੀ ਕਰਾਣ ਜਾਣਾ ਰੀਸ਼ਵ ਨਾਲ ਚਲਿਓ ਪਾਵਰ ਟਾਨੀ ਤੁਹਾਡੀ ਹੋਣੀ ਹੈ ਟਾਈਮ ਨਾਲ ਚਲੇ ਜਾਓ ਪਾਪਾ ਕਿ ਠੀਕ ਹੈ ਮੈਂ ਤਿਆਰ ਹਾਂ ਉਹ ਰਿਕਾਰਡਿੰਗ ਮੇ ਕੋ ਪਈ ਹੈ ਆ ਦੇਖੋ ਅਸੀਂ ਇਕੱਠੇ ਨਹੀਂ ਤਲੋ ਬਲੇ ਬਾਜ ਬਾਹਰ ਸਰ ਮੇਰ ਨੂੰ ਹਾਂਜੀ ਮੈਨੂੰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੀਮਾ ਨਾਰੰਗ ਹੈ ਜੀ ਮੈਨੂੰ ਮੇ ਜਿਹੜਾ ਇਸ਼ੂ ਹੈ ਇਹ ਅਸਲ ਚ ਹੈ ਕੀ ਹੈ ਇਹ ਸਾਰਾ ਪ੍ਰਾਪਰਟੀ ਦਾ ਇਸ਼ੂ ਹੈ ਕਿਉਂਕਿ ਸਾਡੇ ਘਰ ਦੀਆਂ ਲੜਕੀਆਂ ਔਰ ਜਵਾਈ ਭੁੱਖੇ ਬੈਠੇ ਇਸ ਚੀਜ਼ ਲਈ ਇਹਨਾਂ ਦੇ ਪਿੱਛੇ ਉਹਨਾਂ ਨੇ ਸਾਡਾ ਮਾਪਾ ਬਰੋਲਾਤਾ ਮੇਰੇ ਸਾਡੇ ਮਾਪਾ ਬਰੋਲ ਰਹੇ ਨੇ ਇਹ ਉਹਨਾਂ ਨੂੰ ਸਮਝਾਇਆ ਜਾਵੇ ਕਿ ਤੁਸੀਂ ਆਪਣਾ ਬੁਢਾਪਾ ਨਾ ਰੋਲਾਓ ਆਪਣੇ ਬੱਚਿਆਂ ਕੋਲ ਰੋਲੋ بس ਅਸੀਂ ਇਹੀ ਚਾਹੁੰਦੇ ਹਾਂ ਕਿ ਕੰਸਲਟ ਕੀਤਾ ਕੋਸ਼ਿਸ਼ ਕੀਤੀ ਸਮਝਾਉਣ ਦੀ ਸਾਡੇ ਫੋਨ ਬਲੌਕ ਹੈਗੇ ਸਾਡੇ ਨਾਨਾ ਨੇ ਫੋਨ ਫੋਨ ਆਈਫੋਨ ਕਰ ਲ ਬਲੌਕ ਠੀਕ ਠੀਕ ਤੁਹਾਡੇ ਫੋਨ ਨੰਬਰ ਬਲੌਕ ਨੇ ਚਲੋ ਹੁਣ ਜੇ ਰਹਿਣਾ ਚਾਹੁੰਦੇ ਅਸੀਂ 1-2 ਵਾਰੀ ਕੋਸ਼ਿਸ਼ ਕੀਤੀ ਜਾਂਦੀ ਮੇਰੀਆਂ ਨਾਨਾ ਗੇਟ ਦੇ ਬਾਹਰ ਖੜ ਕੇ ਸਾਨੂੰ ਅੰਦਰ ਨਹੀਂ ਆਣ ਦਿੱਤਾ ਹੁਣ ਅਗਰ ਉਹ ਬੈਠ ਕੇ ਫੈਸਲਾ ਕਰਨਾ ਚਾਹੁੰਦੇ ਕਰੋਗੇ ਹਾਂਜੀ ਜ਼ਰੂਰ ਕਰਾਂਗੇ ਜੀ ਨਹੀਂ ਤਾਂ ਫਿਰ ਕੂਟ ਜੀ ਕੂਟ ਤੇ ਗਈ ਹੋਇਆ ਉਹ ਤਾਂ ਆ ਦੇਖੋ ਜੀ ਆ ਦੇਖੋ ਇਹ ਫੋਟੋ ਕਿੰਨੀ ਪੁਰਾਣੀ ਹੈ ਜੀ 4 ਮਹੀਨੇ ਪੁਰਾਣੀ ਹੈ ਜੀ ਇਸ ਤੋਂ ਪਹਿਲਾਂ ਦੀ ਜੀਵਨ ਮੇਰੀ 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 ਨਾਲ ਹੀ ਰਹਿੰਦੇ ਸੀ ਹਾਂ ਜਾਣ ਲਾ ਰਹੇ ਮੈਂ ਹਮੇਸ਼ਾ ਹੀ ਉਹਨਾਂ ਦੇ ਨਾਲ ਰਹੀ ਹਾਂ ਮੈਂ ਹਮੇਸ਼ਾ ਹੀ ਉਹਨਾਂ ਦੇ ਨਾਲ ਰਹੀ ਹਾਂ ਪਹਿਲਾਂ ਅਸੀਂ ਸੁੰਦਰ ਨਗਰ ਰਹਿੰਦੇ ਸੀ ਫਿਰ ਮੇਰੇ ਫਾਦਰ ਇਨ ਲਾਉ ਦਾ ਆਪਰੇਸ਼ਨ ਮੈਕਸ ਹਸਪੀਟਲ ਦੀ ਫੋਨ ਕਰਨ ਮੈਂ ਪਹਿਲਾਂ ਇੱਧਰ ਆ ਗਈ ਕਿਉਂਕਿ ਸਾਡੀ ਅਜੇ ਕੋਈ ਕੰਪਲੇਂਟ ਨਹੀਂ ਹੋਈ ਸੀ ਉਹਨਾਂ ਨੂੰ ਮਿੱਟੀ ਘਟੇ ਚ ਲੈ ਕੇ ਨਹੀਂ ਆਣਾ ਸੀ ਫਿਰ ਉਹ ਸਾਡੇ ਨਾਲ ਆਏ ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਤੇ ਮਮਾ ਪਾਪਾ ਦੀ ਖਰਾਬ ਰਹਿਣ ਕਾਰਨ ਉਹਨਾਂ ਨੇ ਪਾਵਰ ਆਫ ਅ ਟਰਨੀ ਮੇਰੇ ਬੇਟੇ ਨੂੰ ਦਿੱਤੀ ਕਿ ਤੁਸੀਂ ਹੁਣ ਜੋ ਮੱਜੀ ਤੁਸੀਂ ਕਰ ਸਕਦੇ ਹੋ ਕਿ ਹੁਣ ਤਾਂ ਨਹੀਂ ਆ ਜਾ ਸਕਦੇ ਉਸ ਤੋਂ ਬਾਅਦ ਜਿਸ ਤਰੀ ਮੇਰੀਆਂ ਸਿਸਟਰ ਇਨ ਲਾਜ਼ ਨੂੰ ਔਰ ਉਹਨਾਂ ਦੇ ਹਸਬੰਦ ਨੂੰ ਜਦੋਂ ਇਹ ਵਾਲੀ ਗੱਲ ਪਤਾ ਲੱਗੀ ਉਹਨਾਂ ਨੇ ਸਾਡੇ ਮੰਮੀ ਪਾਪਾ ਨੂੰ ਐਸਾ ਪੈਂਚੇ ਵਿੱਚ ਲਿਆ ਉਹ ਕਹਿੰਦੇ ਕਿ ਸਾਨੂੰ ਇਹ ਚੀਜ਼ਾਂ ਚਾਹੀਦੀਆਂ ਸੀਗੀਆਂ ਉਹ ਤੁਸੀਂ ਇਹਨਾਂ ਨੂੰ ਕਿਵੇਂ ਦਿੱਤੀਆਂ ਠੀਕ ਹੈ ਮਿਰਨਮ ਗਿਆਨ ਜਨ ਨਾਰੰਗੇ ਕਿਉਂ ਆਜਾ ਅਨੁਕਤ ਇਹ ਕਰਕੇ ਜੀ ਸਾਡੇ ਨੂੰ ਬੜਾ ਤੋਖ ਹੋਇਆ ਇਹਦੇ ਲੜਕਾ ਸ੍ਰੇਸ਼ ਕੁਮਾਰ ਨਾਰੰਗੇ ਜੀ ਜੀ ਮੰਗੇ ਗੇ ਬੁਣਦੇ ਜੋ ਯੂਸ਼ ਕੋਲ ਮਾਰ ਰੇਗਾ ਜੀ ਉਹਨੇ ਸਾਡਾ ਬੜਾ ਧੋਖਾ ਕੀਤਾ ਜੀ ਸਾਨੂੰ ਆਪਣੇ ਉਧਰ ਕੋਠੀ ਬਣਾਈ ਹੰਬੜਾ ਰੋਡ ਤੇ ਸਾਨੂੰ ਉੱਥੇ ਲੈ ਗਿਆ ਚਾਰ ਪੰਜ ਮਹੀਨੇ ਉੱਥੇ ਰੱਖਿਆ ਉਸ ਦੌਰਾਨ ਉਹਨੇ ਸਾਡਾ ਮਕਾਨ ਸਾਰੀ ਦੁਕਾਨ ਸਾਡਾ ਪਲਾਟ ਸਾਰੀ ਰਿਸ਼ਤੀਆਂ ਸਾਨੂੰ ਕਹਿੰਦਾ ਐਡ ਲੈਣੀ ਹੈ ਡਾਕੂ ਕੋਲੋਂ ਤੇ ਤੁਸੀਂ ਇਹ ਕਰ ਦਿਓ ਸਾਡੇ ਕੋਲ ਪਾਵਰ ਨਹੀਂ ਉਹ ਸਾਡੀ ਮਿਸੇਂ ਹੈ ਕਿ ਮੈਂ ਕਰਕੇ ਦੇਤੀ ਤੇ ਹੁਣ پور دن کے گے اپنے نام کرا گیا چوکھے نام چار سو بھی کرا گیا سارے بینک کے پیسے وہ بھی سارے کرا کے لے گیا وہ بھی سارے خرچے جو کہ گھر پیسے رکھے تھے وہ بھی لے گئے آپ کے ابھی چنڈی گڑھ علاج کرا گئے تھے وہ مگر اپنے منڈے نے دیکھا وہ بھی پیسے اتوں لے گیا دادی پوچھتا بھی کتنے پہ نہیں دستابی اتنے نہیں وہ لے گیا ہوں سان تو کوئی ساری سیوا کرتا نہ سڈیا پراپٹیاں واپس کرتا بلکہ دمکیاں دے اوپر دار رکھے جی اپنی سیفٹی لے سارا خیال رکھیں گے انکیاں دے کے وہ بھی خالی کرا گیا رہا پی خالی کر کے چلے گیا بھی اُسی کی لائیں اس کو ہوں جی اچھی اچھ پھر کرایدار آئے انہوں نے بھی دمکیا فون پہ دین لگے پاور ڈال بھی ابھی کرائے تھے کوئی چھ مہینے پہنچ ਤੇ 6 ਮਹੀਨੇ ਜਿਸ ਦਿਨ ਕਰਾਈ ਉਸੇ ਦਿਨ ਉਹਨੇ ਰਿਸ਼ੀਆ ਆਪਣੇ ਨਾਲ ਕਰਾ ਲਿਆ ਉਸੇ ਦਿਨ ਤੈਨੂੰ ਪਤਾ ਨਹੀਂ ਲੱਗਾ ਉਹ ਲਿਸਟੀ ਸਾਨੂੰ ਤਾਂ ਹੁਣ ਪਤਾ ਲੱਗਿਆ ਜੀ ਹੁਣ ਪਤਾ ਲੱਗਿਆ ਹਾਂ ਜੀ ਜਦੋਂ ਸਾਨੂੰ ਕਿਹਾ ਇਸ ਮਕਾਨ ਤੋਂ ਵੀ ਨਿਕਲੋ ਤੇ ਮਕਾਨ ਵੀ ਮੈਂ ਆਪਾਂ ਹੁਣ ਦਾ ਸਾਨੂੰ ਵੀ ਉਹ ਉਹਨੇ ਮੇਰੀ ਕਿਹਾ ਹਾਂ ਰਿਸ਼ੀ ਕਰਾ ਤੂੰ ਖੇ ਨਾਲ ਤੇ ਤੂੰ ਖੇ ਨਾਲ ਦੁਕਾਨ ਵੀ ਕਰਾ ਲਈ ਸਾਹਮਣੇ ਪਲਾਟ ਵੀ ਕਰਾ ਲਈ ਜਿਹੜੇ ਹੰਬਰਾ ਰੋਡ ਤੇ ਇਹ ਕੁਰਚੀ ਰਹਿ ਰਹੀ ਆ ਮੈਂ ਬਣਾਈ ਮੈਂ ਲਈ ਨਾ ਉਹਨਾਂ ਦੇ ਲਾ ਲਈ ਇਹ ਮੇਰੇ ਕੋਲ ਗਲਤੀ ਹੋ ਗਈ ਆਲਮੋਸਟ ਕਿੰਨੇ ਕਦਾ ਉਹਨੇ ਕਪੜਾ ਕੋਈ ਮੇਰੇ ਸਾਹਮਣੇ ਤਾਂ ਦੇਖੋ ਜੀ ਹੋਣਾ ਕੋਈ 40 50 ਕਰੋੜ ਦਾ ਕੁਪੜਾ 50 ਕਰੋੜ ਦਾ ਹਾਂ ਕੀ ਬੁੱਝਦੀ ਇਹਦੀ ਸ਼ਿਕਾਇਤ ਕਿਹਨੇ ਕੀਤੀ ਸ਼ਿਕਾਇਤ ਅਸੀਂ ਦਿੱਤੀ ਸੀ ਜੀ ਪੁਲਿਸ ਦੇ ਚ ਠੀਕ ਹੈ ਜੀ ਉਹਨਾਂ ਨੇ ਕੋਈ ਦੂਬੇ ਲਾਈ ਸੀ ਐਸਪੀ ਸਰਾਂ ਬੰਦਰ ਨਗਰ ਮੈਂ ਉਹਨਾਂ ਦੀ ਉਹ ਜੇ ਅਜੀ ਉਦੀ ਕਾਰਵਾਈ ਹੋ ਲਈ ਜਾ ਉਹ ਕਾਰਵਾਈ ਕਰਨ ਦੇ ਨੂੰ ਸਾਨੂੰ ਬੁਲਾਇਆ ਵੀ ਹੁਣ ਉਹਨਾਂ ਨੂੰ ਬੁਲਾਣਗੇ ਬੁਲਾ ਕੇ ਦੱਸਣ ਪੁੱਛਣਗੇ ਕੀ ਕਰਨਾ ਹੈ ਉਹਨੋਂ ਤਾਂ ਉਹਨਾਂ ਦੇ ਹਸਲ ਸੈ ਕੀ ਕਰਨਾ ਹੈ ਕੀ ਨਹੀਂ ਕਰਨਾ ਫਿਰ ਅਸੀਂ ਇਹਨਾਂ ਦੀ ਕੈਂਸੀਸ਼ਨ ਲਈ ਵਾਸਤੇ ਦਿੱਤੀ ਹੋਈ ਹੈ ਤਹਿਸੀਲਦਾਰ ਸਾਹਿਬ ਉਹ ਛੁੱਟੀਆਂ ਕਰਕੇ ਅੰਕੂਸ਼ ਹੋ ਨਹੀਂ ਲਿਆ ਉਹ ਵੀ ਇਹ ਦੱਸਣਾ ਛੁੱਟੀਆਂ ਨਹੀਂ

پیسہ بھی بینک خالی کر گیا ਅੰਕ ਸਾਡੇ ਦੇ ਵਿਚਾਰ ਚਲੋ ਹੁਣ ਕੀ ਮੰਗ ਕਰਦੇ ਹੁਣ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਅੱਜ ਚੰਦਰੂਧਰ ਤੋਂ ਆਪਣੇ ਨਾਂ ਕਰਵਾਇਆ ਤੇ ਵਾਪਸ ਸਾਡੇ ਨਾਂ ਹੋਵੇ ਉਹ ਦੁਨਾਂ ਜਿੱਨਾਂ ਜਿੱਨਾਂ ਪੈਸਾ ਸਾਡੇ ਬੈਂਕਾਂ ਦੇ ਜਿਹਨਾਂ ਸੁਵਿਧਾ ਨਕਲਾਕ ਲੈ ਗਿਆ ਜਾਂ ਹੋਰ ਘਰੋਂ ਚੱਕ ਕੇ ਲੈ ਗਿਆ ਸਾਡੇ ਗਹਿਣੇ ਚੱਕ ਕੇ ਲੈ ਗਿਆ ਉਹ ਸਾਡੇ ਵਾਪਸ ਆਏ ਇਹ ਗੱਲ ਕਰਦੇ